ਇਕੱਤਰ ਹੋਈ ਸਾਧ ਸੰਗਤ ਜੀਓ, ਪਹਿਲਾਂ ਤੇ ਤੁਹਾਨੂੰ ਖਾਲਸਾ ਪ੍ਰਗਟ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਵੀ ਆ ਕਿ ਤੁਸੀਂ ਬੜੇ ਪੰਜਾਬ ਦੇ ਕੋਨੇ-ਕੋਨੇ ਤੋਂ ਵੀ ਤੇ ਹਰਿਆਣੇ ਤੋਂ, ਰਾਜਸਥਾਨ ਤੋਂ ਵੀ ਇੱਥੇ ਪਹੁੰਚੇ ਹੋਏ ਹੋ। ਤੇ ਅੱਜ ਗੁਰੂ ਸਾਹਿਬ ਨੇ ਜੋ ਆਪਾਂ ਨੂੰ ਖਾਲਸੇ ਸਜਾਇਆ ਸੀ, ਆਪਣਾ ਸਰਬੰਸ ਵਾਰ ਕੇ ਜਿਹੜੇ ਖਾਲਸੇ ਬਣੇ ਸੀ ਉਹਨਾਂ ਦਾ ਸਿਰ ਲੈ ਕੇ, ਪ੍ਰਣ ਲੈ ਕੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਇਹ ਗੁਰੂ ਸਾਹਿਬ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਤੇ ਫਿਰ ਖਾਲਸਾ ਹੋਂਦ ਚ ਆਇਆ। ਖਾਲਸੇ ਦਾ ਕੰਮ ਹੀ ਸੀ ਕਿ ਮਜ਼ਲੂਮਾਂ ਨੂੰ ਇਨਸਾਫ ਦਿਵਾਉਣਾ, ਜ਼ੁਲਮ ਦੇ ਖਿਲਾਫ ਲੜਨਾ, ਤੇ ਉਹਨਾਂ ਦੇ ਖਾਲਸੇ ਨੇ ਅੱਜ ਤੱਕ ਜ਼ੁਲਮ ਨਹੀਂ ਸਹਿਣ, ਜ਼ੁਲਮ ਬਹੁਤ ਉਹਦੇ ਤੇ ਹੋਇਆ ਪਰ ਉਹ ਜ਼ੁਲਮ ਦੇ ਅੱਗੇ ਝੁਕਿਆ ਨਹੀਂ। ਉਹਨਾਂ ਹਮੇਸ਼ਾ ਜ਼ੁਲਮ ਦੇ ਅੱਗੇ ਛਾਤੀ ਡਾਹ ਕੇ, ਗੋਲੀਆਂ ਖਾ ਕੇ, ਫਾਂਸੀਆਂ ਤੇ ਚੜ੍ਹ ਕੇ, ਜੋ ਤਲਵਾਰਾਂ ਦੇ ਘਾਅ ਖਾ ਕੇ, ਇਹ ਜੋ ਸਾਡੀਆਂ ਨੌਜਵਾਨ ਬੀਬੀਆਂ ਬੱਚਿਆਂ ਨੇ ਜੇਲ੍ਹਾਂ 'ਚ ਸਵਾ ਸਵਾ ਮਣ ਦੇ ਪੀਸਣੇ ਪੀਸੇ, ਬੱਚਿਆਂ ਦੇ ਟੁਕੜੇ ਕਰਕੇ ਗਲਾਂ 'ਚ ਹਾਰ ਤੇ ਪਵਾ ਲਏ, ਪਰ ਈਨ ਨਹੀਂ ਮੰਨੀ। ਇਹ ਖਾਲਸੇ ਦੀ ਇੱਕ ਵਿਲੱਖਣਤਾ ਹੈ। ਇਹ ਇਸੇ ਕਰਕੇ ਜੇ ਮੇਰੇ ਖਿਆਲ ਹੈ ਕਿ ਅੱਜ ਜੇ ਸਾਡੇ ਹਾਲਾਤ ਕੁਛ ਚੰਗੇ ਨਹੀਂ ਗੇ ਤੇ ਉਹ ਇਹ ਵੀ ਇਹੋ ਕਾਰਨ ਹੈ ਕਿ ਅਸੀਂ ਜੋ ਗੁਰੂ ਮਹਾਰਾਜ ਨੇ ਜੋ ਖਾਲਸੇ ਦੇ ਸਿਧਾਂਤ, ਖਾਲਸੇ ਦੇ ਅਸੂਲ, ਖਾਲਸੇ ਦੀ ਰਹਿਤ ਜੋ ਸਾਨੂੰ ਬਖਸ਼ਿਸ਼ ਕੀਤੀ ਸੀ, ਅਸੀਂ ਉਹ ਉੱਤੇ ਖਰੇ ਨਹੀਂ ਉਤਰ ਰਹੇ। ਜਬ ਰਜ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਗੁਰੂ ਦਾ ਇੱਕ ਵਾਕ ਸੀਗਾ। ਤੇ ਪਰ ਅਸੀਂ ਮੇਰਾ ਖਿਆਲ ਨਿਆਰੇ ਨਾ ਰਹੇ, ਤਾਂ ਕਰਕੇ ਸਾਡੇ ਆ ਖੁਆਰੀ ਸਾਡੇ ਪੱਲੇ ਪਈ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਅੱਜ ਇਸ ਪਵਿੱਤਰ ਦਿਹਾੜੇ ਤੇ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਗੁਰੂ ਤੋਂ ਜੋ ਗੁਰੂ ਨੇ ਸਾਡੇ ਲਈ ਸਿਧਾਂਤ ਬਖਸ਼ਿਸ਼ ਕੀਤੇ ਆ, ਉਹਨਾਂ ਤੇ ਚੱਲਣ ਦਾ ਪ੍ਰਣ ਕਰੀਏ, ਉਸ ਰਹਿਤ ਮਰਿਆਦਾ ਨੂੰ ਅਪਣਾਈਏ, ਗੁਰੂ ਦਾ ਅੰਮ੍ਰਿਤ ਪਾਨ ਕਰੀਏ, ਨਸ਼ਿਆਂ ਨੂੰ ਆਪਣੇ ਘਰਾਂ ਚੋਂ ਬਾਹਰ ਕੱਢੀਏ, ਕਿਉਂਕਿ ਨਸ਼ਾ ਸਾਡੀ ਆਉਣ ਵਾਲੀਆਂ ਨਸਲਾਂ ਲਈ, ਪੂਰੀ ਸਮੁੱਚੀ ਮਾਨਵਤਾ ਲਈ ਬੜਾ ਨੁਕਸਾਨਦੇਹ ਆ, ਮਤਲਬ ਉਹਨਾਂ ਦੀ ਹੋਂਦ ਲਈ ਖਤਰਾ ਵਾ। ਇਸ ਕਰਕੇ ਨਸ਼ੇ ਨੂੰ ਪਛਾਣੀਏ। ਨਸ਼ਾ ਗੁਰੂ ਦੇ ਨਾਮ ਦਾ, ਚੰਗੇ ਕਰਮਾਂ ਦਾ, ਚੰਗੀ ਕਿਰਤ ਦਾ, ਚੰਗੇ ਰਾਜ ਭਾਗ ਦੇ ਲਈ ਲਿਆਉਣ ਲਈ ਲੜਾਈ ਕਰਨ ਦਾ, ਉਹੋ ਜਿਹੀਆਂ ਚੀਜ਼ਾਂ ਆਪਾਂ ਇਹ ਆਪਣੀ ਜ਼ਿੰਦਗੀ 'ਚ ਲਿਆਈਏ, ਨਾ ਕਿ ਜੋ ਇਹ ਸਰਕਾਰਾਂ ਸਾਨੂੰ ਡਰਾ ਧਮਕਾ ਕੇ, ਜੇਲ੍ਹਾਂ ਦਾ ਡਰ ਦੇ ਕੇ ਜਾਂ ਇਹੋ ਜਿਹੀਆਂ ਚੀਜ਼ਾਂ ਆਪਣੇ ਖਾਲਸਾ ਮਿਸ਼ਨ ਤੋਂ, ਜੋ ਖਾਲਸਾ ਪੰਥ ਦਾ ਮੁੱਢਲਾ ਫਰਜ਼ ਹੈ, ਉਹ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੀਆਂ, ਸਾਨੂੰ ਸਾਡੇ ਇਤਿਹਾਸ ਤੋਂ ਦੂਰ ਕਰਨਾ ਚਾਹੁੰਦੀਆਂ, ਸਾਨੂੰ ਆਪਣੇ ਵਿਰਸੇ ਤੋਂ ਤੋੜਨਾ ਚਾਹੁੰਦੀਆਂ। ਇਸੇ ਕਰਕੇ ਆਪਾਂ ਇਸ ਪਾਰਟੀ ਦਾ ਨਾਮ ਹੀ Akali Dal Waris Punjab ਦੇ, ਤੁਸੀਂ ਪੰਜਾਬ ਦੇ ਵਾਰਸ ਹੋ, ਤੁਸੀਂ ਖਾਲਸੇ ਦੇ ਵਾਰਸ ਹੋ, ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹੋ। ਤੁਹਾਡਾ ਹੱਕ ਆ ਇਸ ਧਰਤੀ, ਤੁਹਾਡੇ ਗੁਰੂਆਂ ਪੀਰਾਂ ਨੇ, ਤੁਹਾਡੇ ਯੋਧਿਆਂ ਨੇ ਆਪਣਾ ਇੱਕ ਇੱਕ ਕਣਕਾ ਖੂਨ ਦਾ ਵਹਾ ਕੇ ਇਹਨੂੰ ਹਮੇਸ਼ਾ ਆਬਾਦ ਰੱਖਿਆ। ਹੁਣ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਆ, ਤੁਸੀਂ ਪੰਜਾਬ ਦੇ ਵਾਰਸ ਹੋ। ਇਸ ਕਰਕੇ ਤੁਸੀਂ ਵੀ ਹੁਣ ਇਸ ਧਰਤੀ ਨੂੰ ਜੋ ਵਿਰਾਸਤ 'ਚ ਸਾਨੂੰ ਮਿਲਿਆ, ਬਹੁਤ ਕੁਝ ਸਾਨੂੰ ਬਰਬਾਦ ਕਰਕੇ ਮਿਲਿਆ, ਪਰ ਇਹਨੂੰ ਚੰਗਾ ਕਰਨ ਦਾ, ਚੰਗਾ ਇਹਨੂੰ ਦੁਬਾਰਾ ਉਸ ਆਨ ਸ਼ਾਨ ਤੇ, ਖਾਲਸੇ ਦੀ ਆਨ ਸ਼ਾਨ ਤੇ ਪਹੁੰਚਾਉਣ ਦਾ ਕੰਮ ਸਾਡਾ ਸਾਰਿਆਂ ਦਾ ਆਪਣਾ। ਕਿਉਂ ਖਾਲਸਾ ਜਦੋਂ ਸਾਜਿਆ ਗਿਆ ਸੀ, ਗੁਰੂ ਮਹਾਰਾਜ ਨੇ ਜਾਤ ਪਾਤ ਸਾਰੀਆਂ ਚੀਜ਼ਾਂ ਤੋਂ ਸਾਨੂੰ ਮੁਕਤ ਕੀਤਾ ਸੀ, ਵਹਿਮਾਂ ਭਰਮਾਂ ਤੋਂ। ਪਰ ਅੱਜ ਵੀ ਮੇਰਾ ਖਿਆਲ ਆ ਕਿ ਹਾਲਾਤ ਆ ਇਹੋ ਜਿਹੇ ਆ ਕਿ ਅਸੀਂ ਬੇਸ਼ੱਕ ਆਪਣੇ ਆਪ ਨੂੰ ਖਾਲਸਾ ਹੋਣ ਦਾ ਦਾਅਵਾ ਕਰਦੇ ਹਾਂ, ਪਰ ਅੱਜ ਵੀ ਅਸੀਂ ਜਾਤ ਪਾਤ ਹੋਰ ਊਚ ਨੀਚ ਵਹਿਮ ਭਰਮ ਮੰਨੀ ਜਾ ਰਹੇ ਹਾਂ। ਇਹ ਵੀ ਸਾਡੀ ਜਿਹੜੀ ਆ ਬਹੁਤ ਵੱਡੀ ਇੱਕ ਆਰਥਿਕ ਲੁੱਟ ਵੀ ਆ, ਸਮਾਜਿਕ ਤੌਰ ਤੇ ਵੀ ਅਸੀਂ ਦੇਖਦੇ ਹਾਂ ਕਿ ਬਹੁਤ ਕੁਛ ਇਹੋ ਜਿਹਾ ਗਲਤ ਹੋ ਜਾਂਦਾ ਜਦੋਂ ਕਈ ਅੰਧ ਵਿਸ਼ਵਾਸ ਕਈਆਂ ਬਾਬਿਆਂ ਨੂੰ ਇਹ ਆਪਣਾ ਗੁਰੂ ਤੋਂ ਵੀ ਵੱਡਾ ਸਮਝਣ ਲੱਗ ਪੈਂਦੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ, ਅੱਜ ਪਵਿੱਤਰ ਦਿਹਾੜੇ ਤੇ ਪ੍ਰਣ ਕਰਨ ਦੀ ਲੋੜ ਆ ਕਿ ਅਸੀਂ ਅੱਜ ਤੋਂ ਵਹਿਮਾਂ ਭਰਮਾਂ 'ਚ ਵੀ ਨਹੀਂ ਆ, ਇਹਨਾਂ ਚੀਜ਼ਾਂ ਤੋਂ ਵੀ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਆ। ਬਾਕੀ ਪੰਜਾਬ 'ਚ ਜੋ ਕੁਛ ਵਾਪਰ ਰਿਹਾ, ਪੰਜਾਬ 'ਚ ਪੰਜਾਬੀਆਂ ਨੂੰ ਖਤਮ ਕੀਤਾ ਜਾ ਰਿਹਾ, ਇੱਥੇ ਦੂਸਰਿਆਂ ਨੂੰ ਅੱਗੇ ਲਿਆਂਦਾ ਜਾ ਰਿਹਾ। ਜੇ ਉਹ ਅਫਸਰਸ਼ਾਹੀ ਚਲਾ ਲਓ, ਅਸੀਂ ਇਹ ਕਰ ਰਹੇ ਹਾਂ ਕਿ ਹਿਮਾਚਲ 'ਚ ਉਹ ਕਾਨੂੰਨ ਲਾਗੂ ਆ, ਉੱਤਰਾਖੰਡ 'ਚ ਲਾਗੂ ਆ, ਰਾਜਸਥਾਨ 'ਚ ਲਾਗੂ ਆ, ਗੁਜਰਾਤ 'ਚ ਲਾਗੂ ਆ, ਇਹ ਸਾਡੀ ਸਟੇਟ 'ਚ ਵੀ ਲਾਗੂ ਹੋਣਾ ਕਿ ਪੰਜਾਬ 'ਚ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ, ਪੰਜਾਬ ਦੀ ਜ਼ਮੀਨ ਪੰਜਾਬੀਆਂ ਕੋਲ ਹੋਣੀ ਚਾਹੀਦੀ ਆ, ਪੰਜਾਬ ਦਾ ਕਾਰੋਬਾਰ ਪੰਜਾਬ ਦੇ ਪੰਜਾਬੀਆਂ ਕੋਲ ਹੋਣਾ ਚਾਹੀਦਾ। ਇਹਦੇ ਵਾਸਤੇ ਵੀ ਆਪਾਂ ਨੂੰ ਹੰਭਲਾ ਮਾਰਨਾ ਚਾਹੀਦਾ। ਬਾਕੀ ਜੋ ਸਾਡੀ ਕਿਸਾਨੀ ਬੜੀਆਂ ਮੁਸੀਬਤਾਂ 'ਚ ਲੰਘ ਰਹੀ ਆ, ਕਿਸਾਨਾਂ ਦੇ ਸਿਰ 'ਤੇ ਬਹੁਤ ਵੱਡਾ ਕਰਜ਼ਾ ਚੜ੍ਹ ਰਿਹਾ, ਸਾਨੂੰ ਸਾਡੀਆਂ ਫਸਲਾਂ ਦਾ ਸਹੀ ਮੁੱਲ ਨਹੀਂ ਮਿਲ ਰਿਹਾ। ਸਾਡੇ ਜਿਹੜੇ ਵਪਾਰ ਦੇ ਜਿਹੜਾ ਸਾਡਾ ਪਾਕਿਸਤਾਨ ਨਾਲ ਵਪਾਰ ਆ, ਉਹ ਵਾਇਆ ਇੱਥੋਂ ਬੰਬੇ ਜਾਂ ਗੁਜਰਾਤ ਤੋਂ ਹੋ ਕੇ ਵਾਇਆ ਦੁਬਈ ਪਾਕਿਸਤਾਨ ਨਾਲ ਹੁੰਦਾ। ਪਰ ਇਹ ਚੀਜ਼ ਆ ਕਿ ਸਾਨੂੰ ਸਾਡੇ ਬਾਰਡਰ ਜਿਹੜੇ ਖੋਲ੍ਹਣ ਦੀ ਜਿਹੜੇ ਤਾਂ ਬੰਦ ਕੀਤੇ ਆ ਕਿ ਪੰਜਾਬੀਆਂ ਨੂੰ ਹਰ ਤਰੀਕੇ ਨਾਲ ਮਾਰਿਆ ਜਾਵੇ, ਇਹਨਾਂ ਦੇ ਕਿਸਾਨਾਂ ਨੂੰ ਮਾਰਿਆ ਜਾਵੇ, ਇਹਨਾਂ ਦੇ ਵਪਾਰੀਆਂ ਨੂੰ ਮਾਰਿਆ ਜਾਵੇ, ਇਹਨਾਂ ਦੇ ਮਜ਼ਦੂਰਾਂ ਨੂੰ ਮਾਰਿਆ ਜਾਵੇ। ਇਸ ਕਰਕੇ ਇਹ ਸਾਰਾ ਕੁਛ ਕੀਤਾ ਜਾ ਰਿਹਾ। ਬਾਕੀ ਜੋ ਦੇਖੋ ਇਹ ਸਰਕਾਰਾਂ ਨੇ ਵਾਅਦੇ ਕਰਕੇ ਆਈਆਂ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦੇ ਇਨਸਾਫ ਦੇਵਾਂਗੇ, 24 ਘੰਟਿਆਂ 'ਚ ਦੇਵਾਂਗੇ, ਪਰ ਆਹ ਦੇਖੋ ਕਿ ਆਹ 3.5 ਸਾਲ ਹੋਣ ਦਾ ਸਮਾਂ ਆ ਚੱਲਿਆ ਤੇ ਅਜੇ ਤੱਕ ਦਿਨ ਬ ਦਿਨ ਬੇਅਦਬੀਆਂ ਕਰਵਾਈਆਂ ਜਾ ਰਹੀਆਂ, ਉਹਨੂੰ ਰੋਕਿਆ ਨਹੀਂ ਜਾ ਰਿਹਾ ਹੈ। ਸਾਡੇ ਬੰਦੀ ਸਿੰਘਾਂ ਦੀ ਜੋ ਰਿਹਾਈ ਦਵਿੰਦਰ ਸਿੰਘ ਭੁੱਲਰ ਦੀ, ਦਵਿੰਦਰਪਾਲ ਭੁੱਲਰ ਦੀ ਸੀ, ਉਹ ਵੀ ਇਹਨਾਂ ਨੇ ਉਹ ਆਪਣੀ ਸਰਕਾਰ ਹੁੰਦਿਆਂ ਕਦੀ ਉਹਦੇ ਪਾਲੇ 'ਚ ਉਹਦਾ ਹੱਕ ਬਣਦਾ, ਕਦੀ ਉਹਦਾ ਕਰਕੇ ਉਹਨੂੰ ਵੀ ਨਹੀਂ ਛੱਡਿਆ। ਇਹ ਸਾਰੀਆਂ ਚੀਜ਼ਾਂ ਸਾਨੂੰ ਇਨਸਾਫ ਤਾਂ ਹੀ ਮਿਲਣਾ ਜਦੋਂ ਅਸੀਂ ਸਾਰੇ ਜਣੇ ਆਪ ਉੱਠ ਖੜਾਂਗੇ, ਆਪ ਇਸ ਧਰਤੀ ਦੇ ਵਾਰਸ ਬਣਾਂਗੇ, ਇਹਦੀ ਆਪ ਵਾਗਡੋਰ ਸੰਭਾਲਾਂਗੇ। ਇਸ ਅੱਜ ਵੀ ਦੇਖੋ ਕਿ ਨੌਜਵਾਨਾਂ ਨਾਲ ਜੇ ਕੋਈ ਸਹੀ ਰਸਤੇ ਤੇ ਚੱਲਦਾ ਤੇ ਉਹਨੂੰ ਕਿੱਦਾਂ ਉਲਝਾਇਆ ਜਾਂਦਾ, ਉਹ 'ਤੇ ਝੂਠੇ ਪਰਚੇ ਕੀਤੇ ਜਾਂਦੇ ਆ, ਉਹਨਾਂ ਨੂੰ ਜੇਲ੍ਹਾਂ ਸੁੱਟਿਆ ਜਾਂਦਾ। ਤੇ ਜਿਹੜੇ ਸ਼ਰੇਆਮ ਨਸ਼ਾ ਵੇਚਦੇ ਆ, ਜੇ ਲੋਕ ਉਹਨੂੰ ਫੜਾਉਂਦੇ ਵੀ ਆ ਤੇ ਲੋਕ ਅਜੇ ਘਰ ਬਾਅਦ 'ਚ ਪਹੁੰਚਦੇ ਆ ਤੇ ਉਹਨਾਂ ਨੂੰ ਪਹਿਲਾਂ ਛੱਡ ਦਿੱਤਾ ਜਾਂਦਾ।
ਇਹ ਪੰਜਾਬ ਨੂੰ ਇੱਕ ਬਰਬਾਦ ਕਰਨ ਨੂੰ, ਇਹ ਸਾਡੀ ਨਸਲ ਨੂੰ, ਸਾਡੀ ਫਸਲ ਨੂੰ ਬਰਬਾਦ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਤੁਸੀਂ ਸਾਰੇ ਜਾਣੇ ਤਕੜੇ ਹੋ, ਤੁਸੀਂ ਸਮਝੋ ਇਹਨਾਂ ਦੀਆਂ ਚਾਲਾਂ ਨੂੰ। ਬਾਕੀ ਜਿਹੜੇ ਦੂਜੇ ਆਪਣੇ ਆਪ ਨੂੰ ਵਾਰਸ ਹੋਣ ਦਾ ਹੁਣ ਦਾਅਵਾ ਕਰ ਰਹੇ ਆ, ਉਹਨਾਂ ਨੂੰ ਆਪਾਂ ਬੜਾ ਸਮਾਂ ਵਾਰਸ ਬਣਾ ਕੇ ਉਹਨਾਂ ਨੂੰ ਆਪਾਂ ਸਮਾਂ ਦੇ ਕੇ ਵੇਖ ਲਿਆ। ਉਹਨਾਂ ਵੀ ਸਾਡੇ ਜੜ੍ਹਾਂ 'ਤੇ ਤੇਲ ਦਿੱਤਾ, ਉਹਨਾਂ ਨੇ ਸਾਡੀਆਂ ਸੰਸਥਾਵਾਂ ਦਾ ਘਾਣ ਕੀਤਾ, ਉਹਨਾਂ ਸਾਡੀਆਂ ਸੰਸਥਾਵਾਂ ਨੂੰ ਜੋ ਉਹਦੀ ਮਰਿਆਦਾ ਸੀ ਉਹਨੂੰ ਬੜੀ ਵੱਡੀ ਢਾਹ ਲਾਈ ਆ। ਇਸ ਕਰਕੇ ਉਹਨਾਂ ਤੋਂ ਵੀ ਆਪਾਂ ਸਾਰੀਆਂ ਧਿਰਾਂ ਤੋਂ ਸੁਚੇਤ ਰਹਿਣ ਦੀ ਲੋੜ ਆ। ਇਹ ਜਿੰਨੀਆਂ ਵੀ ਸੰਗਤਾਂ, ਜਿੰਨੇ ਵੀ ਦੂਰੋਂ ਨੇੜਿਓਂ ਚੱਲ ਕੇ ਆਏ ਜੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਬਾਕੀ ਪ੍ਰਬੰਧਾਂ 'ਚ ਵੀ ਬੇਅੰਤ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਉਹਦੇ ਵਾਸਤੇ ਵੀ ਅਸੀਂ ਮਾਫੀ ਮੰਗਦੇ ਤੁਹਾਡੇ ਕੋਲੋਂ, ਕਿਉਂਕਿ ਆਪਾਂ ਅਜੇ ਇਸ ਨਵੇਂ ਆ ਇਸ ਮਾਮਲੇ 'ਚ। ਕਈ ਚੀਜ਼ਾਂ, ਕਈ ਸਾਧਨਾਂ ਦੀ ਘਾਟ ਹੋਣ ਦੇ ਬਾਵਜੂਦ, ਕੋਈ ਪਾਣੀ ਦੀ ਘਾਟ ਰਹਿ ਗਈ ਹੋਵੇ, ਕੋਈ ਕਿਸੇ ਚੀਜ਼ ਦੀ ਘਾਟ ਰਹਿ ਗਈ ਹੋਵੇ, ਕੋਈ ਗਰਮੀ ਦਾ ਮੌਸਮ ਸੀ, ਕਈ ਤਰੀਕਿਆਂ ਦੀਆਂ ਮੁਸ਼ਕਲਾਂ ਆਈਆਂ ਹੋਣਗੀਆਂ, ਤੁਹਾਨੂੰ ਆਉਂਦਿਆਂ ਕਈ ਮੁਸ਼ਕਲਾਂ ਆਈਆਂ, ਉਹਦੇ ਲਈ ਵੀ ਤੁਹਾਡੇ ਕੋਲੋਂ ਮਾਫੀ ਮੰਗਦੇ ਕਿ ਤੁਸੀਂ ਬਹੁਤ ਬਹਾਦਰ ਹੋ ਕਿ ਤੁਸੀਂ ਇੰਨੀਆਂ ਮੁਸੀਬਤਾਂ ਦਾ ਟਾਕਰਾ ਕਰਦੇ ਹੋਏ ਵੀ ਇੱਥੇ ਪਹੁੰਚ ਕੇ ਬਹੁਤ ਵੱਡੀ ਤਾਦਾਦ ਸਾਡਾ ਹੌਸਲਾ ਵਧਾਇਆ, ਸਾਡਾ ਸਹਿਯੋਗ ਦਿੱਤਾ। ਅਸੀਂ ਤੁਹਾਡਾ ਇੱਕ ਇੱਕ ਚੱਲਿਆ ਕਦਮ ਅਸੀਂ ਸਿਰ ਮੱਥੇ ਮੰਨਦੇ ਹਾਂ, ਹਮੇਸ਼ਾ ਤੁਹਾਡੇ ਕਰਜ਼ਦਾਰ ਰਵਾਂਗੇ ਤੇ ਅੱਗੇ ਤੋਂ ਵੀ ਤੁਹਾਡੇ ਚਰਨਾਂ 'ਚ ਅਪੀਲ ਹੈ ਕਿ ਆਪਾਂ ਸਾਰੇ ਜਣੇ ਇਕੱਠੇ ਹੋਈਏ। ਇਹ ਕੋਈ ਭੁੱਲ ਚੁੱਕ ਹੋਵੇ ਤੇ ਉਹਦੇ ਲਈ ਮਾਫੀ ਆ। ਜਿੰਨੇ ਵੀ ਪ੍ਰਬੰਧਕ ਜਾਂਦੇ ਆ, ਜਿੰਨੇ ਵੀ ਇੱਥੇ ਸਿਰਦ ਲੀਡਰ ਆਏ ਆ, ਬੜੇ ਦੂਰੋਂ ਦੂਰੋਂ ਚੱਲ ਕੇ, ਬੜੀ ਉਹਨਾਂ ਨੇ ਵਿਚਾਰਿਆਂ ਨੇ ਬੜੀ ਮਿਹਨਤ ਕੀਤੀ 10, 15, 20 ਦਿਨ ਤੋਂ, ਜਦੋਂ ਤੋਂ ਆਪਾਂ ਇਹ ਰੈਲੀ ਦਾ ਆਗਾਜ਼ ਕੀਤਾ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਹੁਣ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਹ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਤੇਰਾ ਹੱਥ ਰੱਖਿਓ, ਸਾਰਿਆਂ ਨੂੰ ਸੁੱਖ ਸ਼ਾਂਤੀ ਨਾਲ ਆਪੋ ਆਪਣੇ ਘਰਾਂ 'ਚ ਪਹੁੰਚ ਜਾਣ, ਪੈਸੇ ਤੇ ਕੋਈ ਇੱਦਾਂ ਦੇ ਕੋਈ ਰਸਤੇ 'ਚ ਵੀ ਕੋਈ ਮੁਸੀਬਤ ਨਾ ਆਵੇ, ਸਦਾ ਅੰਗ ਸੰਗ ਰਹਿਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਕੋਈ ਭੁੱਲ ਚੁੱਕ ਹੋਵੇ ਤੇ ਉਹਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।